ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰੇ ਭਰਾ ਕਿਦਾਂ ਸਾਰੇ? ਠੀਕ ਆ ਜੀ। ਬਾਕੀ ਆਪਣਾ ਭਰਾ ਆਇਆ ਪ੍ਰਿੰਸ, ਬਾਕੀ ਉਹਦੇ ਨਾਲ ਗੱਲਾਂ ਬਾਤਾਂ ਕਰਾਂਗੇ ਸਾਰੀਆਂ ਆਪਾਂ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹੋਰ ਕਿੱਦਾਂ ਪ੍ਰਿੰਸ ਭਾਜੀ?
ਬਸ ਵਧੀਆ ਵੀਰੇ, ਠੀਕ।
ਬਾਕੀ ਆਪਾਂ ਪ੍ਰਿੰਸ ਭਰਾ ਨਾਲ ਗੱਲਬਾਤ ਸਾਰੀ ਕਰਾਂਗੇ, ਜੋ ਵੀ ਉਹਨਾਂ ਦਾ ਹੈਗਾ ਸਟਰਗਲ ਲਾਈਫ ਆ, ਜੋ ਵੀ ਉਹਨਾਂ ਦੀ ਸਿੰਗਿੰਗ ਲਾਈਨ ਦੀ ਆ, ਸਾਰੀ ਗੱਲਬਾਤ ਕਰਾਂਗੇ। ਬਾਕੀ ਪ੍ਰਿੰਸ ਭਾਈ, ਆਪਣਾ ਜਿਹੜਾ ਜਿਹੜੀ ਆਪਣੀ ਸਿੰਗਿੰਗ ਲਾਈਨ ਹੈ, ਕਿੱਦਾਂ ਸ਼ੁਰੂ ਕੀਤੀ ਆਪਾਂ?
ਸਿੰਗਿੰਗ ਲਾਈਨ ਇੱਦਾਂ ਬ੍ਰਦਰ, ਗਾਉਣ ਦਾ ਤਾਂ ਬਚਪਨ ਤੋਂ ਹੀ ਸ਼ੌਂਕ ਸੀਗਾ।
ਅੱਛਾ ਜੀ।
ਠੀਕ ਆ, ਸਕੂਲਾਂ ਵਿੱਚ ਫੈਸਟੀਵਲਾਂ ਵਿੱਚ ਪ੍ਰੋਗਰਾਮ ਹੁੰਦੇ ਸੀਗੇ, ਉੱਥੇ ਗਾਈਦਾ ਸੀਗਾ ਅਤੇ ਹੌਲੀ ਹੌਲੀ ਸਬੱਬ ਬਣ ਗਿਆ ਵੀ ਇੱਧਰ ਲਈ।
ਤੇ ਮਤਲਬ ਨਾਲ ਕੋਈ ਆਪਣਾ ਜੋਬ ਵਗੈਰਾ ਵੀ ਕਰਦੇ ਆ ਕੋਈ?
ਹਾਂਜੀ, ਜੋਬ ਵੀ ਕਰਦੇ ਆ ਨਾਲ।
ਅੱਛਾ, ਤੇ ਉਹਦਾ ਫਿਰ ਕੀ ਸ- ਮਤਲਬ ਸਿਸਟਮ ਆ ਤੁਹਾਡਾ, ਕਿ- ਕਿਹੜੇ ਟਾਈਮ ਜਾਂਦੇ ਤੁਸੀਂ?
ਉਹ ਸਵੇਰੇ ਅੱਠ ਤੋਂ ਪੰਜ।
ਅੱਠ ਤੋਂ ਪੰਜ। ਉਸ ਤੋਂ ਬਾਅਦ ਫਿਰ ਸਿੰਗਿੰਗ ਆਪਣੀ?
ਆਪਣੀ ਬਸ ਸਿੰਗਿੰਗ ਵੱਲ ਧਿਆਨ ਆ।
ਅੱਛਾ,
ਛੁੱਟੀ ਵਾਲੇ ਦਿਨ ਜਦੋਂ ਕਿਤੇ ਕੋਈ ਗਾਣਾ ਰਿਕਾਰਡ ਕਰਨਾ ਹੋਵੇ, ਛੁੱਟੀ ਵਾਲੇ ਦਿਨ ਚੱਲੀਦਾ।
ਨਹੀਂ ਵਧੀਆ ਆ, ਚਲੋ ਤੁਹਾਨੂੰ ਬਚਪਨ ਤੋਂ ਸ਼ੌਂਕ ਆ ਯਾਰ, ਵਧੀਆ ਆ ਤੁਹਾਡਾ ਬਈ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆਏ ਆ।
ਹੂੰ
ਕਿੰਨਾ ਚਿਰ ਹੋ ਗਿਆ ਭਾਜੀ ਗਾਉਂਦਿਆਂ?
ਮੈਨੂੰ ਚਾਰ ਸਾਲ ਹੋ ਗਏ।
ਚਾਰ ਸਾਲ।
ਹੂੰ ਸਿੰਗਿੰਗ ਦਾ ਇੱਦਾਂ ਸ਼ੌਂਕ ਤਾਂ ਬਚਪਨ ਤੋਂ ਹੀ ਸੀਗਾ। ਮੰਮੀ ਮੇਰੀ ਦਾ ਵੀ ਇਹੀ ਸੁਪਨਾ ਸੀਗਾ ਇਹ ਸਿੰਗਰ ਬਣੇ।
ਅੱਛਾ। ਅੱਛਾ ਜੀ, ਤੇ ਬਚਪਨ ਤੋਂ ਹੀ ਸ਼ੌਂਕ ਆ।
ਬਚਪਨ ਤੋਂ ਹੀ ਸ਼ੌਂਕ ਸੀਗਾ।
ਮਤਲਬ ਕਿੰਨਾ ਕੁ ਚਿਰ ਹੋ ਗਿਆ? ਸੱਤ ਕੁ ਸਾਲ ਹੋ ਗਏ, ਸੱਤ ਅੱਠ ਸਾਲ ਗਏ,
ਪੰਜ ਛੇ ਸਾਲ ਲਾ ਲਓ, ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ। ਮਤਲਬ ਸਟਰਗਲ ਕਰਦਿਆਂ ਨੂੰ ਹੋ ਗਿਆ ਕਾਫੀ ਟਾਈਮ।
ਹਾਂਜੀ ਹਾਂਜੀ ਹਾਂਜੀ।
ਮਤਲਬ ਕਿਸੇ ਦੀ ਕੋਈ ਸਪੋਰਟ ਵਗੈਰਾ, ਕੋਈ ਯਾਰ ਮਿੱਤਰ, ਕੋਈ ਘਰਦਿਆਂ ਜਾਂ ਪਿੰਡ ਵਾਲਿਆਂ?
ਨਹੀਂ, ਸਪੋਰਟ ਵਗੈਰਾ ਨਹੀਂ,
ਅੱਛਾ, ਕੋਈ ਹੈ।
ਬਾਕੀ ਕਰੀ ਜਾਂਦੇ ਆ ਯਾਰ ਬੇਲੀ, ਦੋ ਤਿੰਨ ਦੋ ਦੋ ਤਿੰਨ ਚਾਰ ਹੈਗੇ ਆਪਣੇ ਫਰੈਂਡ।
ਅੱਛਾ,
ਠੀਕ ਆ, ਉਹ ਸਪੋਰਟ ਪੂਰੀ ਕਰਦੇ ਆ।
ਤੇ ਫਿਰ ਜਿੱਦਾਂ ਹੁਣ ਤੁਸੀਂ ਜੋਬ ਵੀ ਕਰਦੇ ਆ, ਨਾਲ ਤੁਸੀਂ ਸਿੰਗਿੰਗ ਲਾਈਨ ਦਾ, ਤੇ ਮਤਲਬ ਦੋਨੇ ਤੁਸੀਂ ਕਰ ਲੈਂਦੇ ਆ ਬੈਲੈਂਸ ਇਹਨਾਂ ਨੂੰ?
ਹਾਂਜੀ, ਹੋਰ ਹੋਰ ਕਰਨਾ ਹੀ ਪੈਂਦਾ ਵੀਰੇ।
ਇਹ ਪਤਾ ਹੀ ਗੱਲ ਆ, ਸਟਰਗਲ ਕਰਕੇ ਹੀ ਆ ਹਰੇਕ ਕੋਈ ਸਟਰਗਲ ਕਰਕੇ ਬੰਦਾ ਕੋਈ ਕੋਈ ਨਾ ਕਿਸ ਚੀਜ਼ 'ਚ ਫੀਲਡ 'ਚ ਕਾਮਯਾਬ ਹੁੰਦਾ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਤੇ ਬਾਕੀ ਆਪਣੇ ਕੋਈ Song ਵਗੈਰਾ ਕੋਈ?
ਮੇਰਾ Song ਇੱਕ ਕਮਲੀ ਆਇਆ ਸੀਗਾ ਅਤੇ ਇੱਕ ਸੁਰਮਾ।
ਅੱਛਾ,
ਸਭ ਤੋਂ ਜ਼ਿਆਦਾ ਪਿਆਰ ਸੁਰਮੇ Song ਨੂੰ ਮੇਰੇ ਨੂੰ ਮਿਲਿਆ।
ਮਤਲਬ ਮਤਲਬ ਕਿੰਨੇ ਕੁ ਗਾ- ਅੱਜ ਤੱਕ ਕਿੰਨੇ ਕੁ ਤਾਂ ਤੁਸੀਂ Song ਗਾ ਚੁੱਕੇ ਆ?
I think ਪੰਜ ਛੇ ਆ ਗਏ ਜੀ।
ਪੰਜ ਛੇ ਆ ਗਏ Song।
ਪੰਜ ਛੇ ਆ ਗਏ।
ਵਧੀਆ ਪਿਆਰ ਮਿਲਿਆ ਉਹਨੂੰ?
ਹਾਂ, ਪਿਆਰ ਵਧੀਆ ਮਿਲ ਗਿਆ।
ਤੇ ਮਤਲਬ ਆਪਣੇ ਚੈਨਲ ਤੇ ਚੜਾਉਂਦੇ ਆ ਵੀ ਕਿਸੇ ਹੋਰ ਕਿਸੇ ਚੈਨਲ ਤੇ ਚੜਾਉਂਦੇ ਸੀ?
ਸਭ ਤੋਂ ਜ਼ਿਆਦਾ ਪਿਆਰ ਸੁਰਮੇ ਨੂੰ ਮਿਲਿਆ। ਨਹੀਂ, ਕੁਛ ਕੁ ਗਾਣੇ ਕੰਪਨੀਆਂ ਤੋਂ ਆਏ ਆ, ਦੋ ਕੁ ਗਾਣੇ ਮੇਰੇ ਚੈਨਲ 'ਤੇ ਚੜ੍ਹੇ ਆ।
ਅੱਛਾ, ਤੇ ਤੁਹਾਡਾ ਕਿਸੇ ਕੰਪਨੀ ਨਾਲ ਹੋਇਆ ਕੋਈ ਕੰਟਰੈਕਟ ਵਗੈਰਾ ਸਾਈਨ ਸੂਨ?
ਨਹੀਂ, ਫਿਲਹਾਲ ਹਜੇ ਨਹੀਂ।
ਅੱਛਾ, ਕਿਸੇ ਨਾਲ ਨਹੀਂ।
ਮਤਲਬ ਤੁਸੀਂ ਆਪਣੇ ਬਲਬੂਤੇ ਤੇ ਆ ਤੁਹਾਡਾ, ਆਪਣੇ ਤੋਂ ਪੈਸੇ ਲਾ ਕੇ ਸਾਰਾ ਕਰ ਰਹੇ ਆ, ਮਤਲਬ ਕਿਸੇ ਨਾਲ ਤੁਹਾਡਾ ਨਹੀਂ ਹੋਇਆ।
ਆਪਣੇ ਆਪਣੇ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕਿਸੇ ਨਾਲ ਨਹੀਂ।
ਅੱਛਾ, ਤੇ ਬਾਕੀ ਜਿੱਦਾਂ ਹੁਣ ਤੁਸੀਂ ਕੋਈ ਆਪਣੇ ਸ਼ੋਅ ਵਗੈਰਾ ਕੋਈ ਲਾਇਆ ਹੋਵੇ, ਲਾਈਵ ਸ਼ੋਅ, ਖਾੜੇ ਖੂੜੇ ਇਦਾਂ ਦੇ ਕੁਛ?
ਹਾਂ, ਲਾਏ ਆ, ਦੋ ਤਿੰਨ ਲਾਏ ਆ।
ਦੋ ਤਿੰਨ ਲਾਏ, ਉਸ ਤੋਂ ਬਾਅਦ ਨਹੀਂ ਕੋਈ?
ਲਾਏ ਆ, ਉਸ ਤੋਂ ਬਾਅਦ ਨਹੀਂ ਕੋਈ।
ਅੱਛਾ, ਤੇ ਆਪਣਾ ਕੋਈ ਨਵਾਂ Song ਕੋਈ ਆ ਰਿਹਾ ਕੋਈ?
Song ਇੱਕ ਤਾਂ ਰਿਕਾਰਡ ਹੋ ਗਿਆ ਵਾ, ਨਿਊ Song, ਤੇ ਇੱਕ ਸੁਰਮੇ ਦਾ ਆਡੀਓ ਕੀਤਾ ਸੀ ਆਪਾਂ, ਉਹਦੀ ਹੁਣ ਵੀਡੀਓ ਆ ਰਹੀ ਹੈ।
ਅੱਛਾ ਜੀ। ਨਹੀਂ, ਜਿਹੜੇ ਜਿੰਨੇ ਤੁਹਾਡੇ Song ਆਏ ਇਹਨਾਂ ਦੀਆਂ ਵੀਡੀਓ ਵਗੈਰਾ ਵੀ ਆਈਆਂ ਕਿ ਇਕੱਲੇ ਆਪਣੇ ਦੂਜੇ ਹੀ ਆਏ ਆ?
ਤਿੰਨ ਕੁ ਗਾਣੇ ਜਿਹਨਾਂ ਦੀ ਵੀਡੀਓ ਆਈਆਂ ਵਾ, ਬਾਕੀ ਆਡੀਓ ਆਡੀਓ ਆਡੀਓ।
ਅੱਛਾ, ਆਡੀਓ ਸਾਰੇ। ਹੁਣ ਜਿਹੜਾ ਤੁਹਾਡਾ ਨਵਾਂ Song ਆ ਰਿਹਾ ਤੇ ਉਹਦੀ ਕੋਈ ਆਡੀਓ ਵੀ ਆਊਗੀ, ਇਕੱਲਾ ਵੀਡੀਓ ਵਗੈਰਾ?
ਉਹਦੀ ਵੀਡੀਓ ਵੀ ਆਊਗੀ, ਵੀਡੀਓ ਵੀ ਆਊਗੀ ਉਹਦੀ।
ਤੇ ਮਤਲਬ ਜੋ ਵੀਡੀਓ ਦਾ ਖਰਚਾ ਵਗੈਰਾ ਆਊਗਾ ਤੁਹਾਡਾ ਆਪਣਾ ਹੀ ਆ?
ਉਹ ਆਪਣਾ ਹੀ ਹੁੰਦਾ, ਆਪਣਾ ਹੀ ਹੁੰਦਾ।
ਅੱਛਾ, ਯਾਰ ਖਰਚਾ ਵੀ ਕਾਫੀ ਹੋ ਜਾਂਦਾ ਯਾਰ।
ਕਰਨਾ ਹੀ ਪੈਂਦਾ ਭਾਜੀ।
ਪਤਾ ਕੀ ਗੱਲ ਆ, ਜਿਹੜਾ ਬੰਦਾ ਜੇ ਇਹਦਾ ਘਰਦਿਆਂ ਦੀ ਸਪੋਰਟ ਹੋਵੇ ਜਾਂ ਬੰਦਾ ਆਪੂ ਖਰਾ ਹੋਵੇ ਨਾ, ਤੇ ਉਹ ਥੋੜਾ ਜਿਹਾ ਚਲੋ ਸਿੰਗਿੰਗ ਲਾਈਨ ਦੇ ਵਿੱਚ ਪਿਆ ਆਪਣੇ ਕੋਲੋਂ ਥੋੜੀ ਬਹੁਤੀ ਕਰ ਲੈਂਦਾ। ਹੁਣ ਜਿਸ ਬੰਦੇ ਨੇ ਆਪ ਹੀ ਕਮਾਉਣਾ, ਆਪ ਹੀ ਇਸ ਲਾਈਨ ਦੇ ਵਿੱਚ ਪੈਸੇ ਵੀ ਲਾਉਣੇ, ਸਾਰਾ ਕੁਝ ਕਰਨਾ, ਉਹਦੇ ਵਾਸਤੇ ਬਹੁਤ ਔਖਾ ਹੁੰਦਾ।
ਬਿਲਕੁਲ ਬਿਲਕੁਲ। ਇੱਕ ਮੇਰਾ ਨਾ ਫਰੈਂਡ ਆ ਆਪਣੇ, ਕਾਫੀ ਟਾਈਮ ਹੋ ਗਿਆ ਉਹਨਾਂ, ਉਹ ਸਪੋਰਟ ਕਰਦਾ ਮੇਰੀ ਥੋੜ੍ਹੀ।
ਪਤਾ ਗੱਲ ਜਿੱਦਾਂ ਜਿਸ ਬੰਦੇ ਨੇ ਹੁਣ ਉਹੀ ਕਮਾਉਣਾ ਉਹੀ ਖਾਣਾ, ਉਹਦੇ ਵਾਸਤੇ ਥੋੜਾ ਔਖਾ ਹੋ ਜਾਂਦਾ। ਹੁਣ ਘਰ ਦਾ ਵੀ ਗੁਜ਼ਾਰਾ ਕਰਨਾ ਉਸ ਪੈਸਿਆਂ ਨਾਲ, ਤੇ ਉਸ ਪੈਸੇ ਨਾਲ ਆਪਣੇ ਸ਼ੌਂਕ ਵੀ ਪੂਰੇ ਕਰਨੇ ਹਨਾ, ਤੇ ਉਹ ਖਰਚਾ ਕੱਢਣਾ ਥੋੜਾ ਜਿਹਾ ਔਖਾ ਹੋ ਜਾਂਦਾ ਹਨਾ।
ਹਾਂਜੀ ਹਾਂਜੀ। ਸ਼ੌਂਕ ਵੀ ਪੂਰੇ ਕਰਨੇ, ਬਿਲਕੁਲ। ਹੂੰ।
ਤੇ ਉਹ ਤੁਸੀਂ ਉਹਨੂੰ ਬੈਲੈਂਸ ਕਰਦੇ ਆ ਇੱਦਾਂ ਨਾਲ, ਘਰ ਦਾ ਖਰਚਾ ਵੀ ਕਰਦੇ ਆ, ਆਪਣਾ ਜੋ ਸ਼ੌਂਕ ਆ ਤੁਹਾਡੇ ਸਿੰਗਿੰਗ ਲਾਈਨ ਦੇ ਉਹ ਵੀ ਤੁਸੀਂ ਪੂਰੇ ਕਰਦੇ ਆ ਨਾ ਸਵੇਰ ਤੱਕ।
ਹਾਂਜੀ ਹਾਂਜੀ। ਕਰਨਾ ਹੀ ਪੈਂਦਾ ਵੀਰੇ। ਮੈਂ ਦੋ ਹਜ਼ਾਰ ਇੱਕੀ ਜਾਂ ਬਾਈ ਦੀ ਗੱਲ ਆ, ਸਵੇਰੇ ਅੱਠ ਅੱਠ ਤੋਂ ਲੈ ਕੇ ਦੋ ਵਜੇ ਤੱਕ ਇੱਕ ਸ਼ਿਫਟ ਕਰਦਾ ਮੈਂ, ਦੋ ਤੋਂ ਲੈ ਕੇ ਦਸ ਵਜੇ ਇੱਕ ਸ਼ਿਫਟ ਕਰਦਾ ਮੈਂ।
ਤੇ ਭਾਜੀ ਫਿਰ ਕਿੰਨਾ ਕੁ ਆਪਣਾ ਖਰਚਾ ਆ ਜਾਂਦਾ ਜਦੋਂ ਤੁਸੀਂ ਗਾਣੇ ਗੁਣੇ ਕੱਢਦੇ ਆ?
ਖਰਚਾ ਆਈ ਜਾਂਦਾ ਆਡੀਓ ਤੇ ਯਾਰ ਪੱਚੀ ਤੀਹ ਹਜ਼ਾਰ ਤਾਂ ਆਡੀਓ ਦਾ ਆਈ ਜਾਂਦਾ ਵਾ।
ਯਾਰ ਪੱਚੀ
ਹਾਈ ਮਤਲਬ ਵਧੀਆ ਕੁਆਲਿਟੀ ਦਾ ਮਿਊਜ਼ਿਕ ਲੈਣਾ ਤੇ।
ਪੱਚੀ ਤੀਹ ਹਜ਼ਾਰ ਵੀ ਭਾਜੀ ਥੋੜਾ ਨਹੀਂ ਹੁੰਦਾ। ਜੇ ਜਿਸ ਬੰਦੇ ਨੇ ਇਹ ਆਪੂ ਸਾਰਾ ਕੁਝ ਕਰਕੇ ਕਰਨਾ, ਉਹਦੇ ਵਾਸਤੇ ਥੋੜਾ ਜਿਹਾ ਔਖਾ ਹੋ ਜਾਂਦਾ ਨਾ। ਬਾਕੀ ਤੁਸੀਂ ਤਾਂ ਵੀ ਮਤਲਬ ਉਹਨੂੰ ਕਰ ਰਹੇ ਆ, ਆਪਣੇ ਸ਼ੌਂਕ ਪੂਰੇ ਕਰ ਰਹੇ ਆ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਅਸੀਂ ਤਾਂ ਇਹੀ ਪਰਮਾਤਮਾ ਮੂਹਰੇ ਕਰਦੇ ਹਾਂ ਅਰਦਾਸ ਵੀ ਤੁਸੀਂ ਵਧੀਆ ਤੋਂ ਵਧੀਆ ਸਿੰਗਰ ਬਣੋ ਤੇ ਜਲਦੀ ਤੋਂ ਜਲਦੀ ਹੈ ਨਾ। ਆਹ ਜਿਹੜਾ ਆਪਣਾ ਭਰਾ ਹੈ ਯਾਰ ਸਿੰਗਿੰਗ ਲਾਈਨ ਦੇ ਵਿੱਚ ਆਏ, ਜ਼ਰੂਰ ਸਪੋਰਟ ਕਰੋ। ਜਿਹੜੇ ਆਪਣੇ ਸੱਜਣ ਮਿੱਤਰ ਵੀ ਹੈਗੇ ਆ, ਜਿਹੜੇ ਆਪਣੇ ਕੋਈ ਭਰਾ ਵੀ ਹੈਗੇ ਆ ਐਨ ਆਰ ਆਈ ਵੀ, ਉਹ ਜ਼ਰੂਰ ਯਾਰ ਆਪਣੇ ਭਰਾ ਦੀ ਸਪੋਰਟ ਕਰੋ। ਪਿੰਡ ਦਾ ਬੰਦਾ ਆ, ਜ਼ਰੂਰ ਸਪੋਰਟ ਕਰੋ। ਕੋਈ ਆਪਣਾ ਭਾਜੀ ਨਵਾਂ ਕੋਈ Song ਆ ਰਿਹਾ ਕੋਈ, ਉਹਦੀਆਂ ਚੰਦ ਲਾਈਨਾਂ
ਸੁਰਮੇ ਦੀਆਂ ਸੁਣਾ।
ਸੁਣਾਓ ਭਾਜੀ।
ਹੂੰ। ਮਾਣ ਕੀਤਾ ਬਹੁਤਾ ਚੂਰ ਹੁੰਦਾ, ਸੱਚ ਨਿਕਲੀ ਗੱਲ ਸਿਆਣਿਆਂ ਦੀ। ਤੈਨੂੰ ਗੈਰਾਂ ਦੇ ਨਾਲ ਦੇਖ ਕੇ ਮੇਰੇ ਦਿਲ ਉੱਤੇ ਇੱਕ ਸੱਟ ਵੱਜੀ, ਤੇ ਤੂੰ ਗਿਰਗਿਟ ਵਾਂਗੂ ਰੰਗ ਬਦਲੇ, ਰੰਗ ਬਦਲ ਕੇ ਤੈਨੂੰ ਸਾਇਆ ਓ।
ਅੱਖੀਆਂ ਭਿੱਜ ਗਈਆਂ ਮੇਰੀਆਂ ਨੀ ਜਦ ਬੁੱਲੀਆਂ ਤੇ ਤੇਰਾ ਨਾਮ ਆਇਆ। ਸੁਰਮਾ ਚੋ ਜੂਗਾ ਤੇਰਾ ਜੋ ਤੂੰ ਗੈਰਾਂ ਦੇ ਨਾ ਪਾਇਆ। ਅੱਖੀਆਂ ਭਿੱਜ ਗਈਆਂ ਮੇਰੀਆਂ ਨੀ ਜਦ ਬੁੱਲੀਆਂ ਤੇ ਤੇਰਾ ਨਾਮ ਆਇਆ।
ਬਹੁਤ ਵਧੀਆ ਆਵਾਜ਼ ਆ ਭਾਜੀ, ਆਪਣੇ ਭਰਾ ਦੀ ਆਵਾਜ਼ ਬਹੁਤ ਸੋਹਣੀ ਆ ਭਾਜੀ ਤੁਹਾਡੀ ਯਾਰ।
Thank you ਭਾਜੀ, thank you.
ਤੇ ਯਾਰ ਭਰਾ ਦੀ ਜ਼ਰੂਰ ਸਪੋਰਟ ਕਰਿਓ ਭਾਈ। ਜਿੱਦਾਂ ਹੁਣ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆ, ਤੁਹਾਡਾ ਕੋਈ ਉਸਤਾਦ ਵਗੈਰਾ ਵੀ ਹੈਗਾ ਜਿਹਦੇ ਕੋਲ ਤੁਸੀਂ ਸਿੱਖਦੇ ਆ ਕੋਈ?
ਹਾਂਜੀ, ਮੈਂ ਪਲੱਸ ਟੂ ਕਰਦਾ ਸੀਗਾ ਤੇ ਪਲੱਸ ਟੂ ਕਰਦੇ ਕਰਦੇ ਛੁੱਟੀ ਸਾਨੂੰ ਬਾਰਾਂ ਇੱਕ ਵਜੇ ਹੋਈ ਜਾਂਦੀ ਤਕਰੀਬਨ। ਇੱਕ ਵਜੇ ਤੋਂ ਬਾਅਦ ਸਿੱਧੇ ਮੈਂ ਮਿ- ਆਪਣਾ ਮਿਊਜ਼ਿਕ ਸਿੱਖਣ ਚੱਲ ਜਾਂਦਾ ਹੁੰਦਾ ਸੀਗਾ।
ਹੂੰ ਮਤਲਬ ਉਸਤਾਦ ਤੁਹਾਡੇ ਹੈਗੇ ਆ ਇਸ ਲਾਈਨ ਦੇ ਵਿੱਚ ਜਿਹੜੀ ਉਹ ਸਪੋਰਟ ਕਰਦੇ ਪੂਰੀ ਆ?
ਹਾਂਜੀ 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 ਹਾਂਜੀ। ਉਹਨਾਂ ਦੀ ਡੈਥ ਹੋ ਗਈ।
ਅੱਛਾ, ਡੈਥ ਹੋ ਗਈ ਉਸਤਾਦ।
ਡੈਥ ਹੋ ਗਈ ਉਸਤਾਦ ਦੀ।
ਚਲੋ ਠੀਕ ਆ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹਾਂਜੀ ਹਾਂਜੀ,
ਬਾਕੀ ਜਦੋਂ ਤੁਸੀਂ ਵਧੀਆ ਸਿੰਗਰ ਬਣ ਗਏ, ਅਗਲਿਆਂ ਨੂੰ ਵੀ ਖੁਸ਼ੀ ਹੋਊਗੀ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਜਿੱਦਾਂ ਹੁਣ ਤੁਹਾਡੀ ਸਿੰਗਿੰਗ ਲਾਈਨ ਦੇ ਵਿੱਚ ਤੁਹਾਡਾ ਕੋਈ ਫੇਵਰਟ ਕੋਈ ਸਿੰਗਰ?
ਅਮਰਿੰਦਰ ਗਿੱਲ।
ਅਮਰਿੰਦਰ ਗਿੱਲ ਭਾਜੀ, ਜਿਨ੍ਹਾਂ ਦੀਆਂ ਫਿਲਮਾਂ ਫੁਲਮਾਂ ਵੀ ਆਈਆਂ ਜਿਹੜੇ, ਹਨਾ।
ਬਸ ਬਸ, ਅਮਰਿੰਦਰ ਗਿੱਲ ਭਾਜੀ, ਬਿਲਕੁਲ
ਵਧੀਆ ਯਾਰ, ਬਹੁਤ ਵਧੀਆ ਸਿੰਗਰ ਆ ਉਹ। ਵਧੀਆ, ਤੁਹਾਡੀ ਆਪਣੀ ਵੀ ਚੁਆਇਸ ਆ, ਬਹੁਤ ਸੋਹਣੇ ਸਿੰਗਰ ਆ। ਕੋਈ ਉਹਨਾਂ ਦੇ ਕੋਈ ਚੰਦ ਲਾਈਨਾਂ ਸੌਂਗ ਦੀਆਂ ਕੋਈ?
ਬਿਲਕੁਲ ਬਿਲਕੁਲ। ਹੂੰ ਕੋਈ ਤਾਂ ਪੈਗਾਮ ਲਿਖੇ, ਕਦੇ ਮੇਰੇ ਨਾਮ ਲਿਖੇ। ਕੋਈ ਤਾਂ ਪੈਗਾਮ ਲਿਖੇ, ਕਦੇ ਮੇਰੇ ਨਾਮ ਲਿਖੇ। ਕਿੰਜ ਲੱਗਦਾ ਏ ਮੇਰੇ ਬਿਨਾਂ ਰਹਿਣਾ ਉਸ ਨੂੰ। ਜੇ ਮਿਲੇ ਉਹ ਕੁੜੀ, ਮਿਲੇ ਉਹ ਕੁੜੀ ਤਾਂ ਕਦੇ ਕਹਿਣਾ ਉਸ ਨੂੰ। ਜੇ ਮਿਲੇ ਉਹ ਕੁੜੀ, ਕੋਈ ਤਾਂ ਪੈਗਾਮ ਲਿਖੇ, ਕਦੇ ਮੇਰੇ ਨਾਮ ਲਿਖੇ।
ਭਾਜੀ, ਭਰਾ ਦੀ ਆਵਾਜ਼ ਬਹੁਤ ਸੋਹਣੀ ਹੈ ਯਾਰ। ਤੇ ਭਾਜੀ ਬਹੁਤ ਵਧੀਆ ਤੁਹਾਨੂੰ ਲੱਗਾ ਤੁਹਾਡੇ ਨਾਲ ਮਿਲ ਕੇ, ਬਹੁਤ ਵਧੀਆ ਤੁਹਾਡੇ ਆਵਾਜ਼ ਵੀ ਬਹੁਤ ਵਧੀਆ, ਜਿਹੜਾ ਤੁਹਾਡਾ ਗਾਣੇ ਵੀ ਆ ਰਹੇ ਆ ਬਹੁਤ ਸੋਹਣੇ ਆ ਗਾਣੇ, ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ ਯਾਰ।
thank you ਭਾਜੀ।
ਭਰਾ ਨੂੰ ਜ਼ਰੂਰ ਸਪੋਰਟ ਕਰੋ, ਠੀਕ ਆ। ਭਰਾ ਦੀ ਯਾਰ ਜਿੱਦਾਂ ਹੁਣ ਨਵਾਂ ਆਇਆ ਯਾਰ ਬੱਚਾ, ਭਾਵੇਂ ਛੇ ਸੱਤ ਸਾਲ ਹੋ ਗਏ ਆ, ਪਰ ਜਦੋਂ ਬੰਦਾ ਥੋੜ੍ਹਾ ਜਿਹਾ ਜ਼ਿਆਦਾ ਵੱਧ ਜਾਂਦਾ ਤਾਂ ਉਹਦੀ ਸਪੋਰਟ ਯਾਰ ਲੋਕੀ ਲੱਤਾਂ ਖਿੱਚਦੇ ਵੀ ਬਹੁਤ ਆ ਨਾ, ਪਿੰਡ ਦੇ ਹੋ ਗਏ, ਬਾਹਰਲੇ ਹੋ ਗਏ। ਯਾਰ ਭਰਾ ਦੀ ਜ਼ਰੂਰ ਸਪੋਰਟ ਕਰੋ, ਠੀਕ ਆ। ਵਧੀਆ ਪਿੰਡ ਦਾ ਮੁੰਡਾ ਆ ਤੇ ਵਧੀਆ ਗਾਉਂਦਾ ਤਾਂ ਜ਼ਰੂਰ ਯਾਰ ਸਪੋਰਟ ਕਰਿਓ। ਬਾਕੀ ਬਾਈ ਤੁਸੀਂ ਕੁਝ ਕਹਿਣਾ ਚਾਹੁੰਦੇ?
ਨਹੀਂ ਬਸ ਭਾਈ, thank you ਸਭ ਨੂੰ।
ਤੇ ਬਾਕੀ ਆਪਾਂ ਅਗਲੇ ਆਪਣੀ ਇੰਟਰਵਿਊ ਤੇ ਮਿਲਾਂਗੇ। ਬਾਕੀ ਆਪਣਾ ਜਿਹੜਾ ਥੋੜ੍ਹੀ ਜਿਹੀ ਛੋਟੀ ਆ ਆਪਣੀ ਜਿਹੜਾ ਇੰਟਰਵਿਊ ਆ, ਬਾਕੀ ਭਰਾ ਨਾਲ ਆਪਾਂ ਕਿਸੇ ਦਿਨ ਵੱਡੀ ਕਰਾਂਗੇ ਥੋੜ੍ਹੀ ਜਿਹੀ। ਤੇ ਆਪਣੇ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਕਿੱਦਾਂ ਦੀ ਆਪਣੇ ਭਰਾ ਦੀ ਆਵਾਜ਼ ਲੱਗੀ ਜਾਂ ਕਿੱਦਾਂ ਦੀ ਇੰਟਰਵਿਊ ਲੱਗੀ, ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਧੰਨਵਾਦ ਜੀ ਸਾਰਿਆਂ ਦਾ।
Thank you ਜੀ।